ਦੇਸ਼ ਨਿਵਾਸੀ, ਸੰਸਾਰ 'ਚ ਜਿੰਨੇ ਵੀ ਰਾਮ ਭਗਤ ਹੈਗੇ ਆ, ਉਹ ਖੁਸ਼ਕਿਸਮਤ ਆ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹ ਦਿਨ ਜਿਹੜਾ ਦੇਖਣ ਨੂੰ ਮਿਲ ਰਿਹਾ। ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਦਿਨ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ। ਸਾਰਿਆਂ ਨੂੰ ਕਹਾਂਗਾ ਕਿ ਤੁਸੀਂ ਉਹ ਸਾਰੇ ਟਾਹਲੀ ਵਾਲਾ ਚੌਂਕ ਵਿਖੇ ਪੁੱਜ ਕੇ ਆਪਾਂ ਵੱਧ ਤੋਂ ਵੱਧ ਜਿਹੜੀਆਂ ਰੌਣਕਾਂ ਉਸ ਦਿਨ ਲਗਾਈਏ।
ਅੱਜ ਰਾਜਪੁਰਾ ਦੇ ਸਾਬਕਾ MLA ਸਰਦਾਰ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਹੇਠ ਇੱਕ ਕਾਂਗਰਸੀ ਵਰਕਰਾਂ ਅਤੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ MLA ਸਰਦਾਰ ਕੰਬੋਜ ਨੇ ਦੱਸਿਆ ਕਿ ਅਯੋਧਿਆ ਵਿੱਚ ਸ਼੍ਰੀ ਰਾਮ ਲੱਲਾ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ 22 ਜਨਵਰੀ ਨੂੰ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਵਿਖੇ ਸਥਿਤ ਮੰਦਿਰ ਵਿੱਚ ਸਭ ਤੋਂ ਪਹਿਲਾਂ ਹਵਨ ਅਤੇ ਬਾਅਦ ਵਿੱਚ ਅਤੁੱਟ ਲੰਗਰ ਵਰਤਾਇਆ ਜਾਵੇਗਾ ਅਤੇ ਪਹੁੰਚੇ ਹੋਏ ਰਾਮ ਭਗਤਾਂ ਨੂੰ ਦੀਵੇ, ਤੇਲ ਆਦਿ ਵੰਡ ਕੇ ਖੁਸ਼ੀ ਮਨਾਈ ਜਾਵੇਗੀ। ਇਸ ਮੌਕੇ ਰਾਮਨੌਮੀ ਸ਼ੋਭਾ ਯਾਤਰਾ ਕਮੇਟੀ ਵੱਲੋਂ ਇੱਕ ਵੱਡੀ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ, ਜੋ ਕਿ ਬਿਜਲੀ ਬੋਰਡ ਨੇੜੋਂ ਰਾਜਪੁਰਾ ਦੇ ਸਾਰੇ ਮੰਦਰਾਂ ਵਿੱਚ ਹੁੰਦੀ ਹੋਈ ਰਾਤ ਨੂੰ ਬਾਹੁਬਲਪੁਰੀ ਭਵਨ ਵਿਖੇ ਸਮਾਪਤ ਹੋਵੇਗੀ। ਹਾਂਜੀ ਸਰ, ਜਿਹੜਾ ਆਪਣਾ ਇਹ 22 ਤਰੀਕ ਦਾ ਤੁਸੀਂ ਪ੍ਰੋਗਰਾਮ ਰੱਖਿਆ ਗਿਆ ਜੀ ਕਾਂਗਰਸ ਪਾਰਟੀ ਵੱਲੋਂ ਜੀ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਪਹਿਲਾਂ ਤਾਂ ਮੈਂ ਸਮੁੱਚੇ ਸੰਸਾਰ 'ਚ ਅਤੇ ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਰਾਮ ਭਗਤਾਂ ਨੂੰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਹਾਂ ਕਿ ਜੋ 22 ਤਰੀਕ ਨੂੰ ਅਯੁੱਧਿਆ ਜੀ ਵਿਖੇ ਸ੍ਰੀ ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਦੇ ਉੱਤੇ ਬਹੁਤ ਵੱਡਾ ਜਿਹੜਾ ਸਮਾਰੋਹ ਕੀਤਾ ਜਾ ਰਿਹਾ, ਜਿਹਦੇ ਵਿੱਚੋਂ ਦੇਸ਼ ਵਿਦੇਸ਼ ਚੋਂ ਬਹੁਤ ਸੰਤਗਣ ਅਤੇ ਹੋਰ ਬਹੁਤ ਜ਼ਿਆਦਾ ਭਗਤ ਉੱਥੇ ਪਹੁੰਚ ਰਹੇ ਆ। ਅਤੇ ਉਸੇ ਦਿਨ ਜਿੱਥੇ ਪੂਰੇ ਦੇਸ਼ ਦੇ ਅੰਦਰ ਇਸ ਸ਼ੁਭ ਮੌਕੇ ਦੇ ਉੱਤੇ ਦੀਪਮਾਲਾ, ਵੱਡੇ ਵੱਡੇ ਸਮਾਗਮ, ਧਾਰਮਿਕ ਸਮਾਗਮ ਹਰ ਵਰਗ ਵੱਲੋਂ ਜਿਹੜੇ ਕੀਤੇ ਜਾ ਰਹੇ ਆ, ਉਸੀ ਦੇ ਤਹਿਤ ਅਸੀਂ ਵੀ ਬਲਾਕ ਕਾਂਗਰਸ ਕਮੇਟੀ ਸ਼ਹਿਰੀ ਰਾਜਪੁਰਾ ਵੱਲੋਂ, ਦਿਹਾਤੀ ਰਾਜਪੁਰਾ ਵੱਲੋਂ, ਪੂਰੇ ਆਪਣੇ ਹਲਕੇ ਦੇ ਵਰਕਰਾਂ ਵੱਲੋਂ ਸਾਡਾ ਜੋ ਇੱਥੇ ਦਾ ਮੁੱਖ ਚੌਂਕ ਹੈ ਟਾਹਲੀ ਵਾਲਾ ਚੌਂਕ, ਉਸ ਥਾਂ ਦੇ ਉੱਤੇ ਸਵੇਰੇ ਜਿਹੜੀ ਹੈ ਪੂਜਾ ਉਹ ਕੀਤੀ ਜਾਏਗੀ। ਉਹ ਤੋਂ ਬਾਅਦ ਇੱਥੇ ਲੰਗਰ ਜਿਹੜਾ ਹੈਗਾ ਸਾਰਿਆਂ ਵੱਲੋਂ ਮਿਲ ਕੇ ਚਲਾਇਆ ਜਾਏਗਾ ਅਤੇ ਨਾਲ ਹੀ ਦੀਪ ਜਿਹੜੇ ਹੈਗੇ ਆ, ਦੀਵੇ, ਤੇਲ ਅਤੇ ਬੱਤੀਆਂ ਹਰ ਇੱਕ ਨੂੰ ਜਿਹੜਾ ਹੈਗਾ ਉੱਥੇ ਜਿਹੜੀਆਂ ਹੈ ਉਹ ਦਿੱਤੀਆਂ ਜਾਣਗੀਆਂ, ਤਾਂ ਕਿ ਉਹ ਜਾ ਕੇ ਆਪਣੇ ਘਰਾਂ ਦੇ ਉੱਤੇ ਜਿਹੜੀ ਹੈ ਉਹ ਦੀਪਮਾਲਾ ਉਹ ਕਰਨ। ਇਹ ਤੋਂ ਵੱਡਾ ਖੁਸ਼ੀ ਦਾ ਮੌਕਾ ਸਾਡੀ ਜ਼ਿੰਦਗੀ 'ਚ ਨਹੀਂ ਆ ਸਕਦਾ। ਸਾਡੇ ਬਜ਼ੁਰਗ ਇਸ ਦਿਨ ਦੇ ਉਡੀਕਦੇ ਹੋਏ, ਇਸ ਦਿਨ ਨੂੰ ਉਡੀਕਦੇ ਹੋਏ ਇਸ ਸੰਸਾਰ ਤੋਂ ਚਲੇ ਗਏ, ਪਰੰਤੂ ਅਸੀਂ ਸਾਰੇ ਹੀ ਦੇਸ਼ ਨਿਵਾਸੀ, ਸੰਸਾਰ 'ਚ ਜਿੰਨੇ ਵੀ ਰਾਮ ਭਗਤ ਹੈਗੇ ਆ, ਉਹ ਖੁਸ਼ਕਿਸਮਤ ਆ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹ ਦਿਨ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਅਸੀਂ ਰਾਮ ਲੱਲਾ ਜੀ ਦੀ ਜਿਹੜੀ ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਕੀਤੀ ਜਾਵੇਗੀ। ਸੋ ਮੈਂ ਆਪਣੀ ਪੂਰੀ ਇਲਾਕੇ ਦੇ ਵੱਲੋਂ ਅਤੇ ਪੂਰੇ ਦੋਏ ਬਲਾਕ ਕਾਂਗਰਸ ਕਮੇਟੀਆਂ ਵੱਲੋਂ, ਦੋਏ ਮੇਰੇ ਪ੍ਰਧਾਨ ਸਾਹਿਬਾਨ ਵੱਲੋਂ, ਸਾਰੇ ਹੀ ਜਿੰਨੇ ਮੇਰੇ ਅਹੁਦੇਦਾਰ ਸਾਹਿਬਾਨ ਆ ਉਹਨਾਂ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਦਿਨ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਅਤੇ ਬੇਨਤੀ ਕਰਦਾ ਕਿ ਤੁਸੀਂ ਖੁਸ਼ੀਆਂ ਚਾਵਾਂ ਦੇ ਨਾਲ ਜਿਹੜਾ ਇਹ ਦਿਨ ਜਿਹੜਾ ਹੈ ਉਹ ਮਨਾਓ ਅਤੇ ਵੱਧ ਤੋਂ ਵੱਧ ਤੁਸੀਂ ਜਿਹੜਾ ਹੈ ਇਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ। ਅਤੇ ਨਾਲ ਨਾਲ ਸਾਡੇ ਨੌਜਵਾਨਾਂ ਨੇ, ਕੁਛ ਨੌਜਵਾਨਾਂ ਨੇ ਇੱਥੇ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੀ ਸ਼ੋਭਾ ਯਾਤਰਾ ਉਹ ਸ਼ੁਰੂ ਕਰਨੀ ਆ। ਅਸੀਂ ਵੀ ਸਾਰੇ ਉਹਦੇ ਵਿੱਚ ਸ਼ਾਮਲ ਹੋਵਾਂਗੇ। ਉਹਨਾਂ ਬੱਚਿਆਂ ਦਾ ਜਿਹੜਾ ਸਾਥ ਦਿਓ ਜਿਹੜੇ ਪੂਰੇ ਸ਼ਹਿਰ ਦੇ ਵਿੱਚ ਨੂੰ ਹੋ ਕੇ ਜਾਏਗੀ, ਕਿਉਂਕਿ ਜਿਹੜੀ ਭਗਵਾਨ ਰਾਮ ਜੀ ਦੀ ਜਿਹੜੀ ਦਾ ਜੀਵਨ ਆ, ਉਹ ਨੌਜਵਾਨ ਬੱਚਿਆਂ ਦੇ ਲਈ ਇੱਕ ਬੜਾ ਵੱਡਾ ਸੰਦੇਸ਼ ਆ ਕਿ ਕਿਵੇਂ ਉਹਨਾਂ ਨੇ ਆਪਣੇ ਪਿਤਾ ਜੀ ਦਾ ਇੱਕ ਵਚਨ ਮੰਨ ਕੇ ਉਹ ਆਪਣਾ ਰਾਜ ਭਾਗ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ ਸੀ, ਇੱਕ ਵਚਨ ਮੰਨ ਕੇ। ਔਰ ਕਿਵੇਂ ਭਰਾਵਾਂ ਦੇ ਆਪਸ ਦੇ ਵਿੱਚ ਪਿਆਰ ਸੀ ਕਿ ਉਹਨਾਂ ਨੇ ਦੂਜੇ ਉਹਨਾਂ ਦੇ ਭਰਾ ਨੇ ਵੀ ਆਪਣਾ ਜਿਹੜਾ ਰਾਜ ਭਾਗ ਸੀ ਉਹਦੇ ਉੱਤੇ ਆਪ ਬਿਰਾਜਮਾਨ ਨਹੀਂ ਹੋਏ ਅਤੇ ਉਹਨਾਂ ਨੂੰ ਉਡੀਕਦੇ ਰਹੇ। ਸੋ ਇਹ ਇੱਕ ਬੜਾ ਵੱਡਾ ਸੁਨੇਹਾ ਹੈ ਖਾਸ ਕਰਕੇ ਨੌਜਵਾਨਾਂ ਦੇ ਲਈ ਕਿ ਤੁਸੀਂ ਆਪਣੇ ਮਾਤਾ ਪਿਤਾ ਦਾ ਕਿਵੇਂ ਜਿਹੜਾ ਹੈਗਾ ਆਗਿਆ ਦਾ ਪਾਲਣ ਕਰਨਾ। ਇਹ ਇੱਕ ਬੜਾ ਵੱਡਾ ਸੰਦੇਸ਼ ਆ ਅੱਜ ਦੀ ਨੌਜਵਾਨ ਪੀੜ੍ਹੀ ਦੇ ਲਈ। ਸੋ ਮੈਂ ਇਸ ਕਰਕੇ ਕਹਿੰਦਾ ਕਿ ਇਹ ਜਿਹੜੇ ਨੌਜਵਾਨ ਬੱਚੇ ਸਾਡੇ ਉਸ ਦਿਨ ਸ਼ੋਭਾ ਯਾਤਰਾ ਕੱਢ ਰਹੇ ਹੈਗੇ ਆ, ਤਾਂ ਖੁਸ਼ੀ ਹੁੰਦੀ ਹੈਗੀ ਹੈ ਕਿ ਬੱਚੇ ਅੱਛੇ ਰਸਤੇ ਦੇ ਉੱਤੇ ਤੁਰੇ ਹੋਏ। ਆਪਾਂ ਸਾਰੇ ਉਹਨਾਂ ਦਾ ਵੀ ਸਾਥ ਦਈਏ ਅਤੇ ਉਹਨਾਂ ਨੇ ਜਿਹੜੀ ਹੈਗੀ ਆ ਸਾਡਾ ਇਹ ਪੁਰਾਣਾ ਜਿਹੜਾ ਮਤਲਬ ਕਿ ਬਿਜਲੀ ਘਰ ਹੈਗਾ, ਜਿਹੜਾ ਬਿਜਲੀ ਘਰ ਤੋਂ ਉੱਥੋਂ ਸ਼ੁਰੂ ਕਰਕੇ ਪੂਰੇ ਸ਼ਹਿਰ ਦੇ ਵਿੱਚ ਨੂੰ ਉਹਨਾਂ ਨੇ ਸ਼ਾਮਲ ਹੋਣਾ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਸ਼ੋਭਾ ਯਾਤਰਾ ਦਾ ਵੀ ਸਵਾਗਤ ਕਰੋ। ਬੱਚੇ ਮੈਨੂੰ ਮਿਲ ਕੇ ਗਏ ਹੈਗੇ ਆ, ਬੜੀ ਅੱਛੀ ਵਧੀਆ ਉਹਨਾਂ ਦੀ ਕਮੇਟੀ ਹੈ ਜਿਹੜੀ ਬਣੀ ਹੋਈ ਆ ਤੇ ਮੈਂ ਬਿਲਕੁਲ ਉਹਦੇ ਵਿੱਚ ਸ਼ਾਮਲ ਹੋਵਾਂਗਾ ਤੇ ਨਾਲ ਹੀ ਸਾਰਿਆਂ ਨੂੰ ਕਹਾਂਗਾ ਕਿ ਤੁਸੀਂ ਉਹ ਸਾਰੇ ਟਾਹਲੀ ਵਾਲਾ ਚੌਂਕ ਵਿਖੇ ਪੁੱਜ ਕੇ ਆਪਾਂ ਵੱਧ ਤੋਂ ਵੱਧ ਜਿਹੜੀਆਂ ਰੌਣਕਾਂ ਉਸ ਦਿਨ ਲਗਾਈਏ। ਸੋ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ 22 ਜਨਵਰੀ ਦੇ ਸ਼ੁਭ ਦਿਨ ਦੀਆਂ ਲੱਖ ਲੱਖ ਮੈਂ ਆਪਣੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਮੁੱਚੀ ਮੇਰੀ ਪਾਰਟੀ ਵੱਲੋਂ ਲੱਖ ਲੱਖ ਵਧਾਈਆਂ। ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਦੁਬਾਰਾ ਫਿਰ ਕਿ ਤੁਸੀਂ ਸਾਰੇ ਜਣੇ ਸ਼ਾਮਲ ਹੋ ਤੇ ਸਾਰੇ ਜਣੇ ਆਪਾਂ ਰਲ ਕੇ ਕੋਸ਼ਿਸ਼ ਇਹ ਕਰੀਏ ਕਿ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਇਲਾਕੇ ਦੇ ਵਿੱਚ ਵੀ ਰਾਮ ਰਾਜ ਸਥਾਪਿਤ ਕਰੀਏ।
ਸਰ, ਉਹ ਜਿਹੜੀ ਨੌਜਵਾਨਾਂ ਵੱਲੋਂ ਕੱਢੀ ਜਾ ਰਹੀ ਹੈ, ਕਿਹੜੀ ਆਪਣਾ ਕਮੇਟੀ ਹੈ ਸਰ? ਕਦੋਂ, ਕਿੰਨੇ ਵਜੇ ਦਾ ਆਪਾਂ ਨੂੰ ਟਾਈਮ ਦਿੱਤਾ ਜੀ?
ਇਹ ਨੌਜਵਾਨਾਂ ਨੇ ਬਣਾਈ ਹੋਈ ਹੈ ਕਮੇਟੀ। ਪਹਿਲਾਂ ਵੀ ਇਹ ਬੜੇ ਧਰਮ ਦੇ ਕੰਮ ਕਰਦੇ ਰਹਿੰਦੇ ਹੈਗੇ ਆ। ਸ੍ਰੀ ਰਾਮ ਨਵਮੀ ਸ਼ੋਭਾ ਯਾਤਰਾ ਕਮੇਟੀ, ਤੇ ਇਹਨਾਂ ਬੱਚਿਆਂ ਦਾ ਸਾਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਤੇ ਇਹ ਸਾਡੇ ਸ਼ਹਿਰ ਦੇ ਵਿੱਚੋਂ ਇਹਨਾਂ ਨੇ ਕੋਈ 11-12 ਵਜੇ ਸ਼ੁਰੂ ਕਰਕੇ ਸਾਰੇ ਸ਼ਹਿਰ 'ਚ ਆਉਣਾ ਤੇ ਅਸੀਂ ਸਾਰੇ ਜਣੇ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ, ਸ਼ਾਮਲ ਹੋਵਾਂਗੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਾਂਗੇ।